ਇਸ ਟਾਈਮ ਪੋਸਟ ਆਫਿਸ ਬਾਜ਼ਾਰ ਬਠਿੰਡਾ 'ਚ ਮੌਜੂਦ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਪੋਸਟ ਆਫਿਸ ਬਾਜ਼ਾਰ ਦੀਆਂ ਤਮਾਮ ਇੱਥੇ ਦੁਕਾਨਾਂ ਤੁਹਾਨੂੰ ਬੰਦ ਨਜ਼ਰ ਆਉਣਗੀਆਂ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਇਸ ਟਾਈਮ ਪੋਸਟ ਆਫਿਸ ਬਾਜ਼ਾਰ ਬਠਿੰਡਾ ਦੀਆਂ। ਤੁਹਾਨੂੰ ਦੱਸ ਦਈਏ ਕਿ ਅੱਜ ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜੀ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ ਅਤੇ ਉਸ
ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ, ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ, ਕਿਸਮਤ ਦਾ ਲਿਖਿਆ ਹੈ ਸ਼ਾਇਦ, ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ। ਇਸ ਲਈ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ, ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
ਬੰਦ ਦਾ ਜਿਹੜਾ ਅਸਰ ਵੀ ਇੱਥੇ ਨਜ਼ਰ ਆ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਸੀ ਪੋਸਟ ਆਫਿਸ ਬਾਜ਼ਾਰ ਬਠਿੰਡਾ ਦੀਆਂ, ਜਿੱਥੇ ਤੁਸੀਂ ਦੇਖ ਸਕਦੇ ਹੋ ਪੋਸਟ ਆਫਿਸ ਬਾਜ਼ਾਰ ਬਠਿੰਡਾ ਦੀਆਂ ਤੁਹਾਨੂੰ ਤਮਾਮ ਦੁਕਾਨਾਂ ਇੱਥੇ ਬੰਦ ਨਜ਼ਰ ਆਉਣਗੀਆਂ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਸੀ ਪੋਸਟ ਆਫਿਸ ਬਾਜ਼ਾਰ ਬਠਿੰਡਾ ਦੀਆਂ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਪੋਸਟ ਆਫਿਸ ਬਾਜ਼ਾਰ ਬਠਿੰਡਾ ਦੇ ਜਿਹੜੇ ਦੁਕਾਨਦਾਰ ਆਪਣੀਆਂ ਦੁਕਾਨਾਂ ਵਧਾ ਕੇ ਜਿਹੜੇ ਬਾਹਰ ਇੱਥੇ ਖੜੇ ਤੁਹਾਨੂੰ ਇੱਥੇ ਨਜ਼ਰ ਆਉਣਗੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਸੀ ਪੋਸਟ ਆਫਿਸ ਬਾਜ਼ਾਰ ਬਠਿੰਡਾ ਦੀਆਂ। ਗਾਂਧੀ ਮਾਰਕੀਟ ਬਠਿੰਡਾ ਦੀਆਂ ਵੀ ਤੁਹਾਨੂੰ ਤਸਵੀਰਾਂ ਆਪਾਂ ਦਿਖਾਉਂਦੇ ਆ। ਗਾਂਧੀ ਮਾਰਕੀਟ ਬਠਿੰਡਾ ਦੀਆਂ ਵੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ, ਜਿੱਥੇ ਪੂਰੀਆਂ ਦੁਕਾਨਾਂ ਤੁਹਾਨੂੰ ਇੱਥੇ ਬੰਦ ਨਜ਼ਰ ਆਉਣਗੀਆਂ। ਦੁਕਾਨਦਾਰ ਹੈ ਜਿਹੜੀ ਆਪਣੀਆਂ ਦੁਕਾਨਾਂ ਵਧਾ ਕੇ ਤੁਹਾਨੂੰ ਬਾਹਰ ਇੱਥੇ ਖੜੇ ਨਜ਼ਰ ਆਉਣਗੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਸੀ ਗਾਂਧੀ ਮਾਰਕੀਟ ਬਠਿੰਡਾ ਦੀਆਂ, ਜਿੱਥੇ ਤਮਾਮ ਦੁਕਾਨਦਾਰ ਆਪਣੀਆਂ ਦੁਕਾਨਾਂ ਵਧਾ ਕੇ ਤੁਹਾਨੂੰ ਬਾਹਰ ਇੱਥੇ ਖੜੇ ਨਜ਼ਰ ਆਉਣਗੇ। ਕੁਛ ਇੱਥੇ ਸਾਡੇ ਨਾਲ ਦੁਕਾਨਦਾਰ ਮੌਜੂਦ ਹੈ, ਗੱਲਬਾਤ ਕਰਦੇ ਆ ਉਹਨਾਂ ਨਾਲ, ਇਸ ਬੰਦ ਨੂੰ ਲੈ ਕੇ ਕੀ ਕਹਿਣਾ ਉਹਨਾਂ ਦਾ। ਬਾਈ ਜੀ, ਸਤਿ ਸ਼੍ਰੀ ਅਕਾਲ।
ਉਹ ਬੈਠੇ ਪ੍ਰਧਾਨ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਹੈਪੀ ਜੀ।
ਹੈਪੀ ਜੀ, ਜੇ ਗੱਲ ਕਰੀਏ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਬੰਦ ਕੀਤਾ ਗਿਆ ਹੈ, ਤੁਸੀਂ ਆਪਣੀਆਂ ਦੁਕਾਨਾਂ ਵਧਾ ਕੇ ਬਾਹਰ ਖੜੇ ਹੋ, ਕੀ ਕਹਿਣਾ ਚਾਹੋਗੇ?
ਕੀ ਕਰੀਏ, ਘਰੇ ਸਾਰੇ ਬੰਦ ਆ, ਅਸੀਂ ਬੰਦ ਕਰੀ ਬੈਠੇ ਆ, ਹੁਣ ਚਾਬੀਆਂ ਜੇਬ 'ਚ ਪਾਈ ਬੈਠੇ ਆ।
ਕਿਸਾਨਾਂ ਦਾ ਤੁਸੀਂ ਸਮਰਥਨ ਕਰਦੇ ਹੋ ਇਸ ਬੰਦ ਦਾ?
ਕੀ ਕਹਿ ਸਕਦੇ?
ਕਿਸਾਨਾਂ ਦੀਆਂ ਮੰਗਾਂ ਜਾਇਜ਼ ਹੈ ਜੀ?
ਪਤਾ ਨਹੀਂ ਜੀ ਇਸ ਗੱਲ ਦਾ ਤਾਂ। ਗਵਰਨਮੈਂਟ ਨਹੀਂ ਕੁਝ ਕਰ ਸਕਦੀ, ਅਸੀਂ ਕੀ ਕਰ ਸਕਦੇ ਜੀ?
ਹਾਂਜੀ ਬਾਈ ਜੀ।
ਗਵਰਨਮੈਂਟ ਨੂੰ ਚਾਹੀਦਾ।
ਕੋਈ ਕੁਛ ਨਹੀਂ, ਨੋ ਕਮੈਂਟਸ।
ਹਾਂਜੀ ਬਾਈ ਜੀ।
ਉਹ ਬੈਠੇ ਪ੍ਰਧਾਨ ਜੀ ਸਾਹਿਬ।
ਕੁਝ ਦੁਕਾਨਦਾਰ ਇੱਥੇ ਬੋਲਣ ਨੂੰ ਇਸ ਵਿਸ਼ੇ ਤੇ ਤਿਆਰ ਨਹੀਂ। ਹੋਰ ਕੁਝ ਦੁਕਾਨਦਾਰਾਂ ਨਾਲ ਇੱਥੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਨਮਸਤੇ ਅੰਕਲ ਜੀ।
ਨਮਸਤੇ ਭਾਈ।
ਕੀ ਨਾਮ ਹੈ ਜੀ?
ਰਾਮ ਲਾਲ।
ਅੰਕਲ ਜੀ, ਜੇ ਗੱਲ ਕਰੀਏ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਪੰਜਾਬ ਬੰਦ ਕੀਤਾ ਗਿਆ ਹੈ, ਕੀ ਕਹਿਣਾ ਚਾਹੋਗੇ?
ਭਾਈ, ਸਾਰਾ ਬੰਦ ਹੈ ਪੰਜਾਬ, ਅਸੀਂ ਵੀ ਬੰਦ ਕਰਤੀਆਂ ਨਾਲ ਜੀ। ਹੋਰ ਅਸੀਂ ਕਿੱਥੇ ਜਾਈਏ ਜੀ? ਬੈਠੇ ਆ ਜੀ, ਹੋਰ ਕੁਝ ਠੀਕ ਹੈ।
ਨਹੀਂ, ਤੁਸੀਂ ਕਿਸਾਨ ਜਥੇਬੰਦੀਆਂ ਦਾ ਸਮਰਥਨ ਕਰਦੇ ਹੋ?
ਬਿਲਕੁਲ ਕਰਦੇ ਜੀ। ਸਮਰਥਨ ਹੀ ਹੈ ਜੀ, ਜਦੋਂ ਸਾਰਾ ਪੰਜਾਬ ਹੀ ਬੰਦ ਆ, ਗਵਰਨਮੈਂਟ ਨੂੰ ਹੱਲ ਕਰਨਾ ਚਾਹੀਦਾ ਇਹਦਾ।
ਉਹਨਾਂ ਦੀਆਂ ਮੰਗਾਂ ਜਾਇਜ਼ ਹੈ?
ਬਿਲਕੁਲ ਜਾਇਜ਼ ਹੈ। ਜਾਇਜ਼ ਹੈ ਜੀ।
ਅੰਕਲ ਜੀ, ਜਿਵੇਂ ਆਪਾਂ ਗੱਲ ਕਰੀਏ, ਇੱਕ ਕਿਸਾਨ ਆਗੂ ਆਪਣੀਆਂ ਮੰਗਾਂ ਨੂੰ ਲੈ ਕੇ ਪਿਛਲੇ 1 ਮਹੀਨੇ ਤੋਂ ਮਰਨ ਵਰਤ ਤੇ ਬੈਠੇ ਹੋਏ ਆ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਠੀਕ ਹੈ ਜੀ, ਲੋਕਤੰਤਰ 'ਚ ਸਭ ਨੂੰ ਅਧਿਕਾਰ ਆ ਆਪਦਾ ਉਹ ਕਰਨ ਦਾ, ਹੱਕ ਮੰਗਣ ਦਾ। ਉਹ ਠੀਕ ਹੈ, ਪ੍ਰੋਟੈਸਟ ਕਰ ਰਿਹਾ ਹੈਗਾ, ਠੀਕ ਹੈ।
ਕਿਸਾਨ ਆਗੂ ਕਹਿ ਰਿਹਾ ਹੈ ਹਜੇ ਤੱਕ ਸੈਂਟਰ ਗਵਰਨਮੈਂਟ ਵੱਲੋਂ ਕਿਸਾਨਾਂ ਨਾਲ ਇਸ ਮੁੱਦੇ ਤੇ ਪ੍ਰੋਪਰ ਕੋਈ ਗੱਲਬਾਤ ਨਹੀਂ ਕੀਤੀ ਗਈ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਨਹੀਂ, ਉਹ ਤਾਂ ਜੀ ਮੀਡੀਆ ਦੇ ਵਿੱਚ ਪੇਪਰ ਚ ਆਇਆ ਹੈਗਾ ਵੀ ਸੈਂਟਰ ਦੀ ਟੀਮ ਆਈ ਹੈ ਗੱਲਬਾਤ ਕਰਨ ਵਾਸਤੇ। ਬਾਕੀ ਹੁਣ ਅਸੀਂ ਕਿਹੜਾ ਉੱਥੇ ਗਏ ਆ ਜੀ ਕੋਈ ਉਹਨਾਂ ਕੋਲੇ।
ਹੋਰ ਵੀ ਸਾਡੇ ਨਾਲ ਇੱਥੇ ਦੁਕਾਨਦਾਰ ਮੌਜੂਦ ਹੈ, ਗੱਲਬਾਤ ਕਰਦੇ ਆ। ਨਮਸਤੇ ਅੰਕਲ ਜੀ।
ਹਾਂਜੀ।
ਕੀ ਨਾਮ ਹੈ?
ਪ੍ਰੇਮ ਕੁਮਾਰ।
ਪ੍ਰੇਮ ਜੀ, ਕਿ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਪੰਜਾਬ ਬੰਦ ਕੀਤਾ ਗਿਆ ਹੈ, ਕੀ ਕਹਿਣਾ ਚਾਹੋਗੇ?
ਇਹ ਠੀਕ ਹੈ ਜੀ, ਬੰਦ ਹੈ, ਬੰਦ ਹੋਣਾ ਚਾਹੀਦਾ।
ਸਮਰਥਨ ਕਰਦੇ ਹੋ ਤੁਸੀਂ?
ਹਾਂਜੀ।
ਜਾਇਜ਼ ਹੈ ਕਿਸਾਨਾਂ ਦੀਆਂ ਮੰਗਾਂ?
ਬਿਲਕੁਲ ਜਾਇਜ਼ ਹੈ ਜੀ, ਜਾਇਜ਼ ਹੈ।
ਬਿਲਕੁਲ ਜੀ ਬਿਲਕੁਲ, ਕਹਿੰਦੇ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਜਾਇਜ਼ ਹੈ। ਹੋਰ ਵੀ ਸਾਡੇ ਨਾਲ ਇੱਥੇ ਦੁਕਾਨਦਾਰ ਮੌਜੂਦ ਹੈ, ਗੱਲਬਾਤ ਕਰਦੇ ਆ। ਅੰਕਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਨਾਮ ਹੈ ਜੀ?
ਧੰਨਾ ਸਿੰਘ।
ਧੰਨਾ ਸਿੰਘ ਜੀ, ਜੇ ਗੱਲ ਕਰੀਏ ਅੱਜ ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਪੰਜਾਬ ਬੰਦ ਕੀਤਾ ਗਿਆ ਹੈ, ਤੁਸੀਂ ਵੀ ਆਪਣੀਆਂ ਦੁਕਾਨਾਂ ਵਧਾ ਕੇ ਬਾਹਰ ਬੈਠੇ ਹੋ, ਕੀ ਕਹਿਣਾ ਚਾਹੋਗੇ?
ਠੀਕ ਹੈ ਜੀ, ਕਿਸਾਨਾਂ ਦਾ।
ਜਾਇਜ਼ ਹੈ ਮੰਗਾਂ ਇਹਨਾਂ ਦੀਆਂ?
ਹਾਂਜੀ, ਜੀ, ਬਿਲਕੁਲ।
ਸਮਰਥਨ ਕਰਦੇ ਹੋ ਤੁਸੀਂ?
ਹਾਂਜੀ, ਬਿਲਕੁਲ ਸਮਰਥਨ।
ਅੱਛਾ, ਜਗਜੀਤ ਸਿੰਘ ਡੱਲੇਵਾਲ ਪਿਛਲੇ 1 ਮਹੀਨੇ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਮਰਨ ਵਰਤ ਤੇ ਬੈਠੇ ਹੋਏ ਹੈ, ਹਜੇ ਤੱਕ ਕੇਂਦਰ ਸਰਕਾਰ ਵੱਲੋਂ ਪ੍ਰੋਪਰ ਇਸ ਮੁੱਦੇ ਤੇ ਗੱਲਬਾਤ ਨਹੀਂ ਕੀਤੀ ਗਈ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਉਹ ਤਾਂ ਜੀ ਕਰਨੀ ਚਾਹੀਦੀ ਹੈ ਜੀ, ਗਲਤ ਹੈ ਜੀ ਇਹ ਸੈਂਟਰ ਸਰਕਾਰ ਵਾਸਤੇ ਬਹੁਤ ਗਲਤ ਹੈ।
ਬਿਲਕੁਲ ਜੀ ਬਿਲਕੁਲ। ਹੋਰ ਵੀ ਸਾਡੇ ਨਾਲ ਇੱਥੇ ਦੁਕਾਨਦਾਰ ਮੌਜੂਦ ਹੈ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ?
ਅਸ਼ੋਕ ਬਾਂਸਲ ਜੀ।
ਅਸ਼ੋਕ ਜੀ, ਅੱਜ ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਬੰਦ ਕੀਤਾ ਗਿਆ ਹੈ, ਕੀ ਕਹਿਣਾ ਚਾਹੋਗੇ?
ਇਹ ਠੀਕ ਹੈ, ਜਾਇਜ਼ ਹੈ ਜਿਹੜਾ ਬੰਦ ਕੀਤਾ ਹੈ, ਵੀ ਇਹ ਮੰਗਾਂ ਜਾਇਜ਼ ਹੈ ਉਹਨਾਂ ਦੀਆਂ। ਵਪਾਰ ਫੇਰ ਹੀ ਚੱਲੂਗਾ ਜੇ ਕੋਈ ਕਿਸਾਨ ਕੋਲੇ ਪੈਸਾ ਆਊਗਾ।
ਤੁਸੀਂ ਸਮਰਥਨ ਕਰਦੇ ਹੋ ਇਸ ਚੀਜ਼ ਦਾ?
ਹਾਂਜੀ, ਸਮਰਥਨ ਕਰਦੇ ਆ। ਅਸੀਂ ਦੁਕਾਨ ਸ਼ਾਪ ਬੰਦ ਰੱਖ ਰੱਖੀ ਹੈ ਜੀ, ਜਿਵੇਂ ਉਹਨਾਂ ਨੇ ਕਿਹਾ ਹੈ, ਉਸ ਦੇ ਹਿਸਾਬ ਨਾਲ ਚੱਲ ਰਹੇ ਹੈਗੇ ਜੀ। ਉਹਨਾਂ ਨੂੰ ਸੁਣਨੀ ਚਾਹੀਦੀ ਹੈ ਜੀ ਡੱਲੇਵਾਲ ਦੀ ਗੱਲ। ਉਹ ਬਹੁਤ ਬਿਮਾਰ ਹੈ, ਸੀਰੀਅਸ ਹੈ, ਤੇ ਉਹਨਾਂ ਦੀ ਗੱਲ ਸੁਣਨਗੇ ਫੇਰ ਹੀ ਉਹ ਮਰਨ ਵਰਤ ਤੋਂ ਹਟਣਗੇ। ਵੀ ਗੱਲ ਸੁਣਨੀ ਚਾਹੀਦੀ ਹੈ, ਆਪਾਂ ਤਾਂ ਇਹੀ ਕਹਾਂਗੇ ਡੱਲੇਵਾਲ ਜੀ ਦੀ।
ਕੁਛ ਹੋਰ ਵੀ ਸਾਡੇ ਨਾਲ ਇੱਥੇ ਦੁਕਾਨਦਾਰ ਮੌਜੂਦ ਹੈ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਅਸ਼ੋਕ ਕੁਮਾਰ।
ਅਸ਼ੋਕ ਜੀ, ਜੇ ਗੱਲ ਕਰੀਏ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਬੰਦ ਕੀਤਾ ਗਿਆ ਹੈ, ਕੀ ਕਹਿਣਾ ਚਾਹੋਗੇ?
ਬਿਲਕੁਲ ਜਾਇਜ਼ ਹੈ ਜੀ, ਕਿਸਾਨਾਂ ਦੀਆਂ ਮੰਗਾਂ ਪੂਰੀਆਂ ਹੋਣੀਆਂ ਚਾਹੀਦੀਆਂ ਨੇ ਜੀ। ਕਿਸਾਨਾਂ ਕੋਲੇ 4 ਰੁਪਏ ਹੋਣਗੇ ਤਾਂ ਬਾਜ਼ਾਰਾਂ 'ਚ ਰੁਪਈਆ ਆਊਗਾ, ਮਾੜਾ ਮੋਟਾ ਕੋਈ ਬਿਜ਼ਨਸ ਚੱਲੂਗਾ ਜੀ। ਪੰਜਾਬ ਗਵਰਨਮੈਂਟ ਤਾਂ ਇਸ ਮਾਮਲੇ 'ਚ ਬਿਲਕੁਲ ਫੇਲ ਹੈ ਜੀ।
ਪੰਜਾਬ ਗਵਰਨਮੈਂਟ ਬਿਲਕੁਲ ਫੇਲ ਹੈ, ਜਿਹੜੀ ਕਿਸਾਨਾਂ ਦੀ ਗੱਲ ਨਹੀਂ ਸੁਣਦੀ। ਸੁਣਨੀ ਚਾਹੀਦੀ ਹੈ ਉਹਨਾਂ ਨੂੰ ਬੈਠ ਕੇ ਜੀ, ਜੋ ਕਿਸਾਨਾਂ ਦਾ ਮਸਲਾ ਹੈ ਉਹ ਹੱਲ ਕਰਨਾ ਚਾਹੀਦਾ ਹੈ।
ਅੱਛਾ, ਜਗਜੀਤ ਸਿੰਘ ਡੱਲੇਵਾਲ ਪਿਛਲੇ 1 ਮਹੀਨੇ ਤੋਂ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠੇ ਹੋਏ ਆਪਣੀਆਂ ਮੰਗਾਂ ਨੂੰ ਲੈ ਕੇ, ਪਰ ਕੇਂਦਰ ਸਰਕਾਰ ਵੱਲੋਂ ਹਜੇ ਤੱਕ ਪ੍ਰੋਪਰ ਤਰੀਕੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਗਈ ਕਿਸਾਨ ਜਥੇਬੰਦੀਆਂ ਨਾਲ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਕੇਂਦਰ ਸਰਕਾਰ ਨੂੰ ਗੱਲ ਕਰਨੀ ਚਾਹੀਦੀ ਹੈ ਜੀ ਬੈਠ ਕੇ, ਉਹਨਾਂ ਦੀਆਂ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਨਾਲ ਬੈਠ ਕੇ ਗੱਲ ਕਰਨੀ ਚਾਹੀਦੀ ਹੈ। ਕੋਈ ਨਾ ਕੋਈ ਜਿਵੇਂ ਵੀ ਮਸਲਾ ਹੁੰਦਾ ਹੈ ਕਿਸਾਨਾਂ ਦਾ ਜਾਂ ਕੇਂਦਰ ਸਰਕਾਰ ਦਾ, ਜੋ ਵੀ ਮਸਲਾ ਉਹਨਾਂ ਨੂੰ ਬੈਠ ਕੇ ਸੁਲਝਾਉਣਾ ਚਾਹੀਦਾ ਹੈ ਜੀ। ਉਹਨਾਂ ਦੀ ਮੰਗ।
ਵੀ ਤੁਸੀਂ ਦੁਕਾਨਦਾਰ ਹੋ ਜਿਹੜੇ ਫੁੱਲ ਸਮਰਥਨ ਕਰਦੇ ਹੋ?
ਬਿਲਕੁਲ ਬਿਲਕੁਲ, ਕਿਸਾਨ ਜਥੇਬੰਦੀਆਂ ਦਾ ਫੁੱਲ ਰੱਜ ਕੇ ਸਮਰਥਨ ਕਰ ਰਹੇ ਆ ਜੀ। ਪੂਰਾ ਬਠਿੰਡਾ ਬੰਦ ਹੈ ਜੀ।
ਬਿਲਕੁਲ ਜੀ ਬਿਲਕੁਲ, ਏਸੀ ਬਠਿੰਡਾ ਦੇ ਕੁਝ ਦੁਕਾਨਦਾਰ ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ, ਜਿਨ੍ਹਾਂ ਨੇ ਕਿਹਾ ਕਿ ਅਸੀਂ ਇਸ ਬੰਦ ਦਾ ਕਰਦੇ ਹਾਂ ਪੂਰਾ ਸਮਰਥਨ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, dainiksavera TV, Bathinda.